ਸਤਿ ਸ੍ਰੀ ਅਕਾਲ ਪਿਆਰੇ ਦੋਸਤੋ, ਪਿਆਰ ਭਰੀ ਫਤਿਹ ਕਬੂਲ ਕਰਿਓ। ਇੱਕ ਵਾਰ ਫਿਰ ਤੋਂ ਤੁਹਾਡਾ ਸਾਡੇ ਚੈਨਲ ਤੀਰਥ ਵਰਲਡ ਦੇ ਵਿੱਚ ਸਵਾਗਤ। ਤੁਸੀਂ ਜੁੜ ਗਏ ਹੋ ਤੀਰਥ ਵਰਲਡ ਦੇ ਨਾਲ। ਸੋ ਅੱਜ ਆਪਾਂ ਗੱਲਾਂ ਕਰਨੀਆਂ ਨੇ, ਉਸਤਤ ਕਰਨੀ ਹੈ ਉਸ ਅਕਾਲ ਪੁਰਖ ਵਾਹਿਗੁਰੂ ਦੀ, ਜਿਸ ਨੇ ਸਾਨੂੰ ਇਹ ਜ਼ਿੰਦਗੀ ਦਿੱਤੀ, ਇਸ ਦੁਨੀਆਦਾਰੀ 'ਚ ਭੇਜਿਆ ਤੇ ਸਾਡਾ ਜੋ ਪਹਿਲਾ ਕੰਮ ਸੀ ਉਹ ਕੀ ਸੀ ਤੇ ਉਸ ਅਕਾਲ ਪੁਰਖ ਨੇ ਸਾਨੂੰ ਕਿਹੜੀ ਕਿਹੜੀ ਸਿੱਖਿਆ ਦਿੱਤੀ ਤੇ ਉਸ ਵਾਹਿਗੁਰੂ ਨੇ ਸਾਨੂੰ ਕਿਹੜਾ ਭਾਣਾ ਮੰਨਣ ਨੂੰ ਕਿਹਾ, ਉਸ ਆਧਾਰ ਤੇ ਅੱਜ ਤੁਹਾਡੇ ਨਾਲ ਗੱਲਾਂ ਕਰਾਂਗੇ। ਸਭ ਤੋਂ ਪਹਿਲਾਂ ਇੱਕ ਵਾਰ ਫਿਰ ਤੋਂ ਹੱਥ ਜੋੜ ਕੇ ਤੁਹਾਡਾ ਸਾਰਿਆਂ ਦਾ ਧੰਨਵਾਦ। ਤੁਸੀਂ ਜਿੰਨੇ ਵੀ ਸਾਡੇ ਚੈਨਲ ਤੇ ਜੁੜਦੇ ਹੋ ਜਾਂ ਸਾਡੇ ਚੈਨਲ ਦੇ ਥਰੂ ਕੋਈ ਨਾ ਕੋਈ ਇਨਫੋਰਮੇਸ਼ਨ ਲੈਂਦੇ ਹੋ, ਚਾਹੇ ਉਹ ਕਿਸੇ ਵੀ ਵਿਸ਼ੇ ਤੇ ਆ, ਕਿਸੇ ਵੀ ਟੌਪਿਕ ਤੇ ਆ, ਜਾਂ ਆਪਣੇ ਕਮੈਂਟਾਂ ਰਾਹੀਂ ਜਾਂ ਸ਼ੇਅਰ ਰਾਹੀਂ ਸਾਡੀ ਵੀਡੀਓ ਨੂੰ ਅੱਗੇ ਭੇਜਦੇ ਹੋ, ਉਹਦੇ ਲਈ ਤੁਹਾਡਾ ਬਹੁਤ ਬਹੁਤ ਸ਼ੁਕਰਾਨਾ। ਸੋ ਚੰਗੀਆਂ ਚੀਜ਼ਾਂ ਨੂੰ ਅਕਸਰ ਲੋਕ ਅੱਖੋਂ ਓਹਲੇ ਕਰ ਦਿੰਦੇ ਨੇ ਤੇ ਮਾੜੀ ਚੀਜ਼ ਨੂੰ ਜਾਂ ਮਾੜੀ ਸੰਗਤ ਨੂੰ ਹਰ ਕੋਈ ਬੜੀ ਛੇਤੀ ਸਹਿਣ ਕਰ ਲੈਂਦਾ, ਗ੍ਰਹਿਣ ਕਰ ਲੈਂਦਾ, ਪਰ ਚੰਗੀਆਂ ਗੱਲਾਂ ਨੂੰ ਤੇ ਚੰਗੀ ਸੰਗਤ ਨੂੰ ਕੋਈ ਵਿਰਲਾ ਇਨਸਾਨ ਹੁੰਦਾ ਜੋ ਚੰਗੀ ਸੰਗਤ ਵਾਲੇ ਪਾਸੇ ਤੁਰਦਾ। ਹਰ ਇਨਸਾਨ ਆਪਣੇ ਕਰਮਾਂ ਦੇ ਆਧਾਰ ਤੇ ਇਸ ਸਮਾਜ ਦੇ ਵਿੱਚ ਵਿਚਰਦਾ ਤੇ ਇਸ ਸਮਾਜ ਦੇ ਵਿੱਚ ਆਪਣੇ ਕਰਮ ਕਰਦਾ। ਸੋ ਤੁਹਾਡਾ ਆਧਾਰ ਤੁਹਾਡੇ ਸਮਾਜ ਤੇ ਤੁਹਾਡੇ ਕਰਮਾਂ ਦੇ ਆਧਾਰ ਤੇ ਹੈ। ਅਗਰ ਤੁਹਾਡੇ ਕਰਮ ਚੰਗੇ ਨੇ ਤਾਂ ਤੁਹਾਡਾ ਸਮਾਜ ਵੀ ਚੰਗਾ ਹੋਊਗਾ, ਕਿਉਂਕਿ ਤੁਸੀਂ ਆਪਣੇ ਕਰਮਾਂ ਦੇ ਆਧਾਰ ਤੇ ਕੋਈ ਵੀ ਰੁਜ਼ਗਾਰ ਆ, ਚਾਹੇ ਚਾਹੇ ਆਪਣੀ ਰੋਜੀ ਰੋਟੀ ਆ, ਚਾਹੇ ਤੁਹਾਡਾ ਕਿੱਤਾ, ਚਾਹੇ ਤੁਹਾਡੀ ਰਹਿਣੀ ਸਹਿਣੀ ਆ, ਜਾਂ ਫਿਰ ਤੁਹਾਡਾ ਸਮਾਜ ਵਿੱਚ ਵਿਵਹਾਰ ਆ, ਉਹ ਤੁਹਾਡੇ ਕਰਮਾਂ ਦੇ ਆਧਾਰ ਤੇ ਹੀ ਨਿਰਭਰ ਕਰਦਾ। ਇਨਸਾਨ ਆਪਣੇ ਦਿਮਾਗ ਦੇ ਨਾਲ ਬੜੀਆਂ ਸੋਚਾਂ ਸੋਚਦਾ, ਬੜੀਆਂ ਬਿਉਂਤਾਂ ਘੜਦਾ, ਬੜੀ ਭੱਜ ਨੱਠ ਕਰਦਾ, ਬੜਾ ਹੜਕੰਪ ਮਚਾਉਂਦਾ, ਪਰ ਆਖਰ ਆਧਾਰ ਇੱਕ ਹੀ ਬਣਦਾ ਕਿ ਜੋ ਤੁਹਾਡੀ ਜ਼ਿੰਦਗੀ ਵਿੱਚ ਹੈ ਜਾਂ ਤੁਹਾਡੇ ਜੋ ਕਰਮਾਂ ਵਿੱਚ ਹੈ, ਉਸ ਆਧਾਰ ਤੇ ਹੀ ਵਾਹਿਗੁਰੂ ਨੇ ਤੁਹਾਨੂੰ ਫੈਸਲਾ ਕਰਕੇ ਉਹ ਚੀਜ਼ ਦੇਣੀ। ਪਰ ਇੱਥੇ ਇੱਕ ਗੱਲ ਮੈਂ ਇਹ ਵੀ ਕਰਨਾ ਚਾਹੁੰਦਾ ਕਿ ਇਸ ਗੱਲ ਨੂੰ ਮੰਨ ਕੇ ਨਾ ਬਹਿ ਜਿਓ ਕਿ ਜੋ ਕਿਸਮਤ ਆ ਜਾਂ ਸਾਡੀ ਤਕਦੀਰ ਆ ਜਾਂ ਕਰਮਾਂ ਦੀ ਲਕੀਰ ਆ ਜਾਂ ਕਰਮਾਂ ਦੇ ਆਧਾਰ ਤੇ ਸਾਨੂੰ ਜੋ ਮਿਲਦਾ ਉਹ ਘਰੇ ਬੈਠਿਆਂ ਨੂੰ ਮਿਲਦਾ।
ਬਾਬੇ ਨਾਨਕ ਨੇ ਵੀ ਕਿਹਾ, ਕਿਰਤ ਕਰੋ, ਵੰਡ ਛਕੋ, ਨਾਮ ਜਪੋ। ਕਿਰਤ ਕਰਨੀ ਵੀ ਜ਼ਰੂਰੀ ਹੈ। ਕਿਰਤ ਤੁਹਾਡਾ ਕਿੱਤਾ, ਤੁਹਾਡਾ ਕੰਮ, ਕੰਮ ਵੀ ਜ਼ਰੂਰੀ ਹੈ। ਅਗਰ ਤੁਸੀਂ ਕੋਈ ਨਾ ਕੋਈ ਕੰਮ ਕਰੋਗੇ ਤਾਂ ਹੀ ਉਸ ਕੰਮ ਦੇ ਵਿੱਚ ਬਰਕਤਾਂ ਪੈਣਗੀਆਂ ਤੇ ਉਸ ਕੰਮ ਦੇ ਵਿੱਚ ਵਾਧਾ ਹੋਊਗਾ। ਅਗਰ ਤੁਸੀਂ ਕੋਈ ਮਿਹਨਤ ਕਰੋਗੇ ਜਾਂ ਕੋਈ ਸਮਾਜ ਵਿੱਚ ਆਪਦਾ ਕਿੱਤਾ ਚਲਾਉਂਦੇ ਹੋ, ਕੋਈ ਵਿਹਾਰ ਕਰਦੇ ਹੋ, ਕੋਈ ਵਪਾਰ ਕਰਦੇ ਹੋ, ਉਸ ਵਿੱਚ ਵਾਧਾ ਤਾਂ ਹੀ ਜੇ ਤੁਸੀਂ ਕੋਸ਼ਿਸ਼ ਕਰੋ। ਇੱਕ ਸਿਆਣੇ ਵੀ ਗੱਲ ਕਹਿੰਦੇ ਹੁੰਦੇ ਨੇ ਕਿ ਪਰਮਾਤਮਾ ਉਹਨਾਂ ਦੀ ਹੀ ਮਦਦ ਕਰਦਾ ਜੋ ਆਪਣੀ ਮਦਦ ਆਪ ਕਰਦਾ। ਸੋ ਕਿਸੇ ਕੰਮ ਨੂੰ ਸ਼ੁਰੂ ਕਰਨ ਲਈ ਸਾਨੂੰ ਉਸ ਵਾਹਿਗੁਰੂ ਦਾ ਜਿੱਥੇ ਸ਼ੁਕਰਾਨਾ ਕਰਨਾ ਚਾਹੀਦਾ, ਉੱਥੇ ਸਾਨੂੰ ਆਪਣੇ ਹੱਥੀਂ ਮਿਹਨਤ ਕਰਨ ਦੀ ਵੀ ਲੋੜ ਹੈ। ਪਰਮਾਤਮਾ ਵੀ ਸਾਡੇ ਕੰਮ ਦੇ ਵਿੱਚ ਤਾਂ ਵਾਧਾ ਕਰੂ ਅਗਰ ਸਾਡੇ ਕੋਲ ਕੋਈ ਕਿੱਤਾ ਹੋਊ, ਤੁਹਾਡੇ ਕੋਲ ਕੋਈ ਕੰਮ ਹੋਊ, ਤਾਂ ਹੀ ਉਹ ਸਾਡੇ ਕੰਮ ਦੇ ਵਿੱਚ ਵਾਧਾ ਕਰੂਗਾ। ਬਾਬੇ ਨਾਨਕ ਨੇ ਵੀ ਆਪਣੇ ਖੇਤਾਂ ਦੇ ਵਿੱਚ ਹਲ ਵਾਹਿਆ, ਪਰ ਸਾਡੀ ਤਰਾਸਦੀ ਰਹੀ ਆ। ਅਸੀਂ ਬਾਬਿਆਂ ਨੂੰ, ਗੁਰੂਆਂ ਪੀਰਾਂ ਨੂੰ ਸਿਰਫ ਇੱਕ ਗੱਦੀ ਤੇ ਬੈਠੇ ਉਹਨਾਂ ਦੀ ਨਜ਼ਰ ਨਾਲ ਦੇਖ ਰਹੇ ਸੀ, ਪਰ ਇਹ ਨਹੀਂ ਦੇਖਿਆ ਕਿ ਉਹਨਾਂ ਦਾ ਉਸ ਗੱਦੀ ਤੇ ਆਉਣ ਦੇ ਪਿੱਛੇ ਸੰਘਰਸ਼ ਕੀ ਸੀ, ਕਿੰਨਾ ਜਪ ਤਪ ਸੀ ਜਾਂ ਉਹਨਾਂ ਨੇ ਕਿੰਨੀ ਸੇਵਾ ਕੀਤੀ ਗੁਰੂ ਮਹਾਰਾਜ ਦੀ, ਜਿਸ ਆਧਾਰ ਤੇ ਉਹ ਗੱਦੀ ਤੇ ਕਾਬਜ਼ ਹੋਏ। ਇਸ ਗੱਦੀ ਤੇ ਬੈਠਣ ਲਈ ਕਿੰਨੀਆਂ ਮੁਸ਼ਕਲਾਂ ਦਾ ਸਾਹਮਣਾ ਕਰਨਾ ਪਿਆ, ਆਪਣਿਆਂ ਦਾ ਹੀ ਵਿਰੋਧ ਝੱਲਣਾ ਪਿਆ। ਇਹ ਚੀਜ਼ਾਂ ਮਨੋਂ ਭੁੱਲਣੀਆਂ ਨਹੀਂ ਚਾਹੀਦੀਆਂ। ਅੱਜ ਹਰ ਕੋਈ ਆਪਣੇ ਵਿਚਾਰ ਦਿੰਦਾ, ਟੀਵੀ ਚੈਨਲਾਂ ਤੇ ਦੇਖੋ, ਹਰ ਕੋਈ ਆਪਣੇ ਵਿਚਾਰ ਦਿੰਦਾ, ਅਸੀਂ ਰੱਬ ਦੇ ਘਰ ਨੂੰ ਹੱਥ ਲਵਾ ਦਿਆਂਗੇ, ਸਾਡੇ ਕੋਲ ਆਓ, ਅਸੀਂ ਜਿਗਰੀਆਂ ਖੋਲ੍ਹਦੇ ਹਾਂ, ਤੁਹਾਡੀਆਂ ਦਸ ਦੁਆਰ ਦੀਆਂ ਲੈ ਕੇ ਜਾਂਦੇ ਹਾਂ, ਫਲਾਨਾ ਧਮਕਾਨਾ, ਨੌ ਦਰਵਾਜ਼ੇ ਖੋਲ੍ਹਦੇ। ਮੈਂ ਇੱਕ ਗੱਲ ਜਾਣਦਾ, ਹਰ ਇਨਸਾਨ ਨੂੰ ਆਪਣੇ ਸਰੀਰ ਦੇ ਨੌ ਭਾਗ ਦਾ ਪਤਾ, ਪਰ ਜਿਹੜਾ ਆ ਮਸਤਿਕ ਆ, ਸਾਡਾ ਦਿਮਾਗ ਆ, ਇਸ ਦਾ ਭੇਤ ਦੁਨੀਆ ਦੇ ਵਿੱਚ ਅੱਜ ਤੱਕ ਕੋਈ ਪਾ ਨਹੀਂ ਸਕਿਆ। ਹੁਣ ਮੈਂ ਤੁਹਾਨੂੰ ਇੱਕ ਨਿੱਕੀ ਜਿਹੀ ਸ਼ਕਤੀ ਤੁਹਾਡੇ ਸਭ ਕੋਲ ਆ, ਉਹਦੇ ਬਾਰੇ ਇੱਕ ਗੱਲ ਦੱਸੂਗਾ। ਜਦੋਂ ਅਸੀਂ ਆਪਣੀਆਂ ਅੱਖਾਂ ਬੰਦ ਕਰਦੇ ਹਾਂ, ਸੌਂ ਜਾਂਦੇ ਹਾਂ, ਸਾਨੂੰ ਕੋਈ ਸੁਪਨਾ ਆਉਂਦਾ, ਅਸੀਂ ਦੇਖਦੇ ਹਾਂ ਕਿ ਅਸੀਂ ਕੈਨੇਡਾ, ਅਮਰੀਕਾ ਦੀਆਂ ਧਰਤੀਆਂ ਤੇ ਫਿਰ ਰਹੇ ਹਾਂ ਜਾਂ ਕਿਤੇ ਆਕਾਸ਼ ਪਤਾਲ ਵਿੱਚ ਉੱਡ ਰਹੇ ਹਾਂ। ਉਹ ਸਾਡੀ ਮਸਤਕ ਅੱਖ ਹੁੰਦੀ ਆ ਜੋ ਸਾਡੀ ਮੌਜੂਦ ਹੁੰਦੀ।
ਇਸ ਮਸਤਕ ਨਾਲ ਅਸੀਂ ਘਾੜਤ ਕੱਢਦੇ ਹਾਂ, ਬੜਾ ਕੁਝ ਸੋਚ ਲੈਂਦੇ ਹਾਂ, ਬੜਾ ਕੁਝ ਵਿਚਾਰ ਲੈਂਦੇ ਹਾਂ। ਇਸ ਮਸਤਕ ਦੀ ਮਸਤਕ ਰੂਪੀ ਜਹਾਜ਼ ਦਾ ਅਸੀਂ ਬੜਾ ਸਫ਼ਰ ਵੀ ਤੈਅ ਕਰਦੇ ਤੇ ਇਸ ਦਸ ਦਵਾਰ ਦਾ ਭੇਤ ਪਾਉਣਾ ਬੜਾ ਮੁਸ਼ਕਲ ਹੈ। ਪਰ ਜਿਹੜਾ ਪਾ ਲੈਂਦਾ ਉਹ ਚੁੱਪ ਹੋ ਜਾਂਦਾ, ਜਿਹਨੂੰ ਨਹੀਂ ਮਿਲਦਾ ਰੌਲਾ ਪਾਉਂਦਾ ਫਿਰਦਾ ਕਿ ਮੈਂ ਤੁਹਾਡੇ ਦਸ ਦਰਵਾਜ਼ੇ ਖੋਲੂੰਗਾ, ਆ ਜਾਓ ਮੇਰੇ ਕੋਲ, ਮੇਰੇ ਨਾਲ ਜੁੜੋ, ਮੇਰਾ ਨਾਮ ਲਓ। ਨਾਮ ਕੰਨਾਂ ਵਿੱਚ ਫੂਕਾਂ ਨਾਲ ਮਾਰਨ ਨਾਲ ਨਹੀਂ, ਤੁਸੀਂ ਉਸ ਅਕਾਲ ਪੁਰਖ ਦੀ ਉਸਤਤ ਕਰਨੀ ਹੈ, ਉਸਦੇ ਸ਼ਬਦ ਦੀ ਬੰਦਗੀ ਕਰਨੀ ਹੈ। ਉਹ ਸ਼ਬਦ ਸੱਚਾ ਸ਼ਬਦ ਕਦੇ ਝੂਠਾ ਨਹੀਂ ਹੋ ਸਕਦਾ। ਉਹਨੂੰ ਝੂਠਾ ਜਾਂ ਸੱਚਾ ਬਣਾਉਣ ਵਾਲੇ ਅਸੀਂ ਹਾਂ, ਉਹਨੂੰ ਝੂਠਾ ਤੇ ਗਲਤ ਸਾਬਤ ਕਰਨ ਵਾਲੇ ਅਸੀਂ। ਪਰ ਉਹ ਅਕਾਲ ਪੁਰਖ ਕਦੇ ਝੂਠਾ ਨਹੀਂ ਹੁੰਦਾ, ਹਮੇਸ਼ਾ ਸੱਚਾ ਰਹਿੰਦਾ। ਅਸੀਂ ਉਸ ਅਕਾਲ ਪੁਰਖ ਦੀ ਜਿੱਥੇ ਬੰਦਗੀ ਕਰਨੀ ਹੈ, ਉੱਥੇ ਅਸੀਂ ਆਪਣੇ ਹੱਥੀਂ ਕਿਰਤ ਵੀ ਕਰਨੀ। ਅੱਜ ਸਾਡੇ ਸਮਾਜ ਨੂੰ ਪਖੰਡੀ ਬਾਬਿਆਂ ਨੇ ਵੀ ਲੁੱਟਿਆ, ਹਰ ਚੀਜ਼ ਤੋਂ ਸਾਨੂੰ ਡਰਨ ਲਾਤਾ। ਜਿਹੜੀ ਚੀਜ਼ ਸਾਡੀ ਪਹੁੰਚ ਤੋਂ ਦੂਰ ਸੀ ਉਹ ਤੋਂ ਡਰਨ ਲਾਤਾ। ਸਾਡੇ ਬੱਚੇ ਉਸ ਸੋਚ ਤੇ ਨਿਰਭਰ ਹੋ ਗਏ। ਸਾਨੂੰ ਹਰ ਚੀਜ਼ ਬੜੀ ਮਿਰਚ ਮਸਾਲਾ ਲਾ ਕੇ ਦਿਖਾਈ। ਪਰਮਾਤਮਾ ਤੁਹਾਡੇ ਸਭ ਦੇ ਅੰਦਰ ਮੌਜੂਦ ਆ, ਬਸ ਉਸ ਨੂੰ ਲੱਭਣ ਦੀ ਕੋਸ਼ਿਸ਼ ਹੀ ਨਹੀਂ ਕਰਦੇ। ਜਿੱਥੇ ਉਹ ਹੈ ਨਹੀਂ ਉੱਥੇ ਅਸੀਂ ਲੱਭਦੇ ਫਿਰਦੇ ਹਾਂ, ਜਿੱਥੇ ਮੌਜੂਦ ਹੈ ਉੱਥੇ ਅਸੀਂ ਦੇਖਣ ਦੀ ਕੋਸ਼ਿਸ਼ ਨਹੀਂ ਕਰਦੇ। ਤੁਹਾਡੇ ਇਹਨਾਂ ਸਰੂਪ ਨੂੰ, ਇਹਨਾਂ ਚਿਹਰਿਆਂ ਨੂੰ ਕਦੇ ਸ਼ੀਸ਼ੇ ਦੇ ਵਿੱਚ ਵੇਖਿਓ, ਕਿਵੇਂ ਉਹਨੇ ਇੱਕ ਇੱਕ ਚੀਜ਼ ਤੁਹਾਡੇ ਵਿੱਚ ਚਿਣ ਕੇ ਲਾਈ ਹੈ। ਦੋ ਅੱਖਾਂ ਦਿੱਤੀਆਂ, ਦੋ ਕੰਨ ਦਿੱਤੇ, ਦੋ ਹੱਥ ਦਿੱਤੇ, ਦੋ ਪੈਰ ਦਿੱਤੇ, ਦੋ ਬਾਹਾਂ ਦਿੱਤੀਆਂ, ਸੱਜੇ ਤੇ ਖੱਬਾ ਪਾਸਾ ਦਿੱਤਾ। ਸੋਚ ਕੇ ਦੇਖੋ, ਅਗਰ ਸਾਡੇ ਕੋਲ ਇੱਕੋ ਹੀ ਸਾਈਡ ਹੁੰਦੀ ਤਾਂ ਤੁਸੀਂ ਕਿਵੇਂ ਦੇ ਦੇਖਦੇ? ਉਸ ਵਾਹਿਗੁਰੂ ਅਕਾਲ ਪੁਰਖ ਨੇ ਤੁਹਾਨੂੰ ਤਰਾਸ਼ਿਆ, ਹਰ ਇੱਕ ਚੀਜ਼ ਤੁਹਾਡੇ ਵਿੱਚ ਉਪਲਬਧ ਕਰਾਈ। ਜਿਵੇਂ ਕੋਈ ਅਸੀਂ ਮੋਟਰਸਾਈਕਲ ਦਾ ਜਿਵੇਂ ਅਸੈਂਬਲ ਕਰਵਾਉਂਦੇ ਹਾਂ, ਉਹਦੇ ਵਿੱਚ ਜਿੰਨੀਆਂ ਚੀਜ਼ਾਂ ਲੱਗਣੀਆਂ ਹੁੰਦੀਆਂ ਨੇ ਓਨੀਆਂ ਪਾ ਕੇ ਭੇਜੀਆਂ ਜਾਂਦੀਆਂ ਨੇ, ਨਾ ਇੱਕ ਚੀਜ਼ ਵੱਧ ਹੁੰਦੀ ਆ ਤੇ ਨਾ ਘੱਟ। ਉਸੇ ਤਰ੍ਹਾਂ ਜਦੋਂ ਅਕਾਲ ਪੁਰਖ ਵਾਹਿਗੁਰੂ ਸਾਡੇ ਸਰੀਰ ਦੇ ਅੰਦਰ ਉਹ ਸ਼ਕਤੀ ਉਹ ਆਪਣੀ ਖੇਡ ਰਚਾਉਂਦਾ ਤਾਂ ਇੱਕ ਇੱਕ ਚੀਜ਼ ਚਿਣ ਕੇ ਸਾਡੇ ਵਿੱਚ ਉਹ ਲਾ ਦਿੰਦਾ, ਨਾ ਉਹ ਵੱਧ ਹੁੰਦੀ ਹੈ ਤੇ ਨਾ ਉਹ ਘੱਟ ਹੁੰਦੀ ਹੈ।
ਉਸ ਵਾਹਿਗੁਰੂ ਅਕਾਲ ਪੁਰਖ ਦੀ ਰਚਨਾ ਨੂੰ ਸਮਝਣਾ ਬੜਾ ਔਖਾ। ਇਹਦਾ ਮਤਲਬ ਇਹ ਨਹੀਂ ਕਿ ਅਸੀਂ ਉਸਨੂੰ ਸਮਝ ਨਹੀਂ ਸਕਦੇ ਜਾਂ ਲੱਭ ਨਹੀਂ ਸਕਦੇ, ਉਹਨੂੰ ਲੱਭਣਾ ਪੈਂਦਾ ਨਹੀਂ। ਤੁਸੀਂ ਇੱਕ ਕਦਮ ਉਸ ਅਕਾਲ ਪੁਰਖ ਵਾਹਿਗੁਰੂ ਕੰਨੀ ਵਧਾਓਗੇ ਤਾਂ ਉਹ ਦਸ ਕਦਮ ਤੁਹਾਡੇ ਵੱਲ ਤੁਰ ਕੇ ਆਊ। ਫਰਕ ਇੰਨਾ ਕਿ ਅਸੀਂ ਉਹਦੇ ਵੱਲ ਤੁਰਨਾ ਨਹੀਂ ਚਾਹੁੰਦੇ। ਅਸੀਂ ਸਿਰਫ ਲਕੀਰ ਦੇ ਫਕੀਰ ਬਣ ਗਏ। ਅਸੀਂ ਉਸ ਅਕਾਲ ਪੁਰਖ ਦੀ ਉਸਤਤ ਕਰੇ ਬਿਨਾਂ ਉਸ ਨੂੰ ਮਿਲਣਾ ਚਾਹੁੰਦੇ। ਫਿਰ ਅਗਰ ਤੁਹਾਨੂੰ ਕੋਈ ਕਹਿੰਦਾ ਭਾਈ ਤੁਸੀਂ ਧਿਆਨ ਲਾਵੋ, ਦੋ ਸਕਿੰਟ ਅੱਖਾਂ ਬੰਦ ਹੁੰਦੀਆਂ ਨੇ, ਜਦ ਹੀ ਸਾਡਾ ਦਿਮਾਗ ਪਤਾ ਨਹੀਂ ਕਿੱਥੇ ਕਿੱਥੇ ਘੁੰਮਦਾ। ਇੱਕ ਵਾਰੀ ਵਾਹਿਗੁਰੂ ਕਹਿੰਦੇ ਹੋ, ਮੁੜ ਕੇ ਧਿਆਨ ਕਿਤੇ ਲੁਧਿਆਣੇ ਫਿਰਦਾ ਹੁੰਦਾ, ਕਿਤੇ ਜਲੰਧਰ ਫਿਰਦਾ ਹੁੰਦਾ, ਕਿਤੇ ਅੰਮ੍ਰਿਤਸਰ ਫਿਰਦਾ ਹੁੰਦਾ, ਪਰ ਉਸ ਵਾਹਿਗੁਰੂ ਅਕਾਲ ਪੁਰਖ ਦੇ ਵੱਲ ਧਿਆਨ ਨਹੀਂ ਜਾਂਦਾ। ਸਕਿੰਟਾਂ ਦੀ ਖੇਡ ਹੁੰਦੀ ਹੈ। ਇੱਕ ਸਕਿੰਟ ਦੇ ਵਿੱਚ ਬੰਦੇ ਦੀ ਮੌਤ ਵੀ ਹੋ ਸਕਦੀ ਹੈ ਤੇ ਇੱਕ ਸਕਿੰਟ ਦੇ ਵਿੱਚ ਬੰਦਾ ਬਚ ਵੀ ਸਕਦਾ ਤੇ ਇੱਕ ਸਕਿੰਟ ਦੇ ਵਿੱਚ ਬੰਦੇ ਦਾ ਜਨਮ ਵੀ ਹੋ ਜਾਂਦਾ। ਕੁਝ ਪਲਾਂ ਦੀ ਦੇਰ। ਕਈ ਵਾਰ ਅਸੀਂ ਦੇਖਿਆ ਹੋ, ਡਾਕਟਰ ਕਹਿੰਦੇ ਨੇ ਕਿ ਅਗਰ ਤੁਸੀਂ ਦੋ ਮਿੰਟ ਇਸ ਨੂੰ ਪਹਿਲਾਂ ਲੈ ਆਉਂਦੇ ਤਾਂ ਹੋ ਸਕਦਾ ਬਚ ਜਾਂਦਾ। ਉਸ ਤੋਂ ਤੁਸੀਂ ਆਧਾਰ ਲਾਓ, ਤੁਹਾਡੀ ਜ਼ਿੰਦਗੀ ਦਾ ਇੱਕ ਇੱਕ ਪਲ, ਇੱਕ ਇੱਕ ਸੈਕਿੰਡ, ਇੱਕ ਇੱਕ ਮਿੰਟ ਤੁਹਾਡੇ ਲਈ ਕਿੰਨਾ ਕੀਮਤੀ ਹੈ। ਫਿਰ ਉਸ ਵਾਹਿਗੁਰੂ ਅਕਾਲ ਪੁਰਖ ਕੋਲ ਦੇਖੋ ਇੱਕ ਇੱਕ ਸੈਕਿੰਡ ਨਾਲ ਕੀ ਕੀ ਹੁੰਦਾ। ਹੁਣ ਅਸੀਂ ਉੱਠਦੇ ਹਾਂ, ਆਪਣੇ ਧਾਰਮਿਕ ਸਥਾਨਾਂ ਤੇ ਜਾਂਦੇ ਹਾਂ, ਇੱਕ ਰੁਪਈਆ ਪਾਉਂਦੇ ਹਾਂ ਜਾਂ ਦਸ ਪਾਉਂਦੇ ਹਾਂ ਜਾਂ ਸੌ ਪਾਉਂਦੇ ਹਾਂ ਤੇ ਕਹਿੰਦੇ ਹਾਂ ਵਾਹਿਗੁਰੂ ਉਹ ਫਲਾਨਾ ਮੇਰੇ ਨਾਲ ਏਦਾਂ ਕਰਦਾ ਸੀ, ਉਹਨੂੰ ਮਾਰ ਦੇ, ਫਲਾਨੇ ਦਾ ਇਹ ਕਰ ਦੇ, ਉਹ ਕਰ ਦੇ। ਅਗਰ ਉਹ ਸਾਰਿਆਂ ਦੀਆਂ ਅਪੀਲਾਂ ਨੂੰ ਜਾਂ ਪ੍ਰਾਰਥਨਾ ਨੂੰ ਜੈਸ ਲਿਖੀ ਜਾਵੇ ਤਾਂ ਇਸ ਦੁਨੀਆ ਦੇ ਵਿੱਚ ਕੋਈ ਬਚਣਾ ਨਹੀਂ। ਫਿਰ ਉਹ ਕਰਮਾਂ ਦੇ ਆਧਾਰ ਤੇ ਤੁਹਾਡਾ ਫੈਸਲਾ ਕਰੇਗਾ, ਤੁਹਾਡੇ ਕਰਮ ਕਿਸ ਤਰ੍ਹਾਂ ਦੇ। ਸੌ ਤੁਹਾਨੂੰ ਮਾਰਨ ਵਾਲਾ ਹੁੰਦਾ ਤੇ ਸੌ ਦੇ ਵਿੱਚੋਂ ਪੰਜਾਹ ਤੁਹਾਨੂੰ ਬਚਾਉਣ ਵਾਲੇ। ਤੁਹਾਡੇ ਕਰਮਾਂ ਦੇ ਆਧਾਰ ਤੇ ਤੁਹਾਡਾ ਲੇਖਾ ਜੋਖਾ ਹੋਊ। ਇਹ ਨਹੀਂ ਕਿ ਵਾਹਿਗੁਰੂ ਸੁਣੀਆਂ ਸੁਣਾਈਆਂ ਗੱਲਾਂ ਤੇ ਨਿਰਭਰ ਰਹਿੰਦਾ, ਸੁਣੀਆਂ ਸੁਣਾਈਆਂ ਗੱਲਾਂ ਤੇ ਡਿਪੈਂਡ ਰਹਿੰਦਾ। ਉਹ ਤੁਹਾਡੇ ਕਰਮਾਂ ਦੇ ਆਧਾਰ ਤੇ ਤੁਹਾਡੀ ਜ਼ਿੰਦਗੀ ਦਾ ਫੈਸਲਾ ਕਰਦਾ। ਇੱਕ ਗੱਲ ਸੋਚੋ ਕਿ ਉਹ ਤੁਹਾਨੂੰ ਹਰ ਰੋਜ਼ ਜਨਮ ਦਿੰਦਾ, ਹਰ ਰੋਜ਼ ਮੌਤ ਦਿੰਦਾ। ਨਾ ਉਹ ਤੁਹਾਨੂੰ ਜਨਮ ਦੇਣ ਵਾਲਾ ਬਟਨ ਦੱਬਣਾ ਭੁੱਲਦਾ, ਨਾ ਮੌਤ ਦੇਣ ਵਾਲਾ ਬਟਨ ਭੁੱਲਦਾ, ਕਿਉਂਕਿ ਜਦੋਂ ਇਨਸਾਨ ਰਾਤ ਨੂੰ ਥੱਕ ਕੇ ਪੈ ਜਾਂਦਾ, ਉਸ ਦੀ ਮੌਤ ਹੋ ਜਾਂਦੀ ਹੈ ਸਰੀਰਕ ਤੌਰ ਤੇ। ਫਿਰ ਦੂਜੇ ਦਿਨ ਉਹਨੂੰ ਇੱਕ ਨਵਾਂ ਜਨਮ ਦਿੰਦਾ, ਉਹ ਆਪਣੀ ਜ਼ਿੰਦਗੀ ਦੀ ਨਵੀਂ ਸ਼ੁਰੂਆਤ ਕਰਦਾ। ਹਰ ਰੋਜ਼ ਵਾਹਿਗੁਰੂ ਅਕਾਲ ਪੁਰਖ ਦੱਸਦਾ, ਭਾਈ ਅਗਰ ਪਿਛਲੇ ਦਿਨ ਤੇਰੇ ਕੋਲ ਕੋਈ ਮਾੜਾ ਕੰਮ ਹੋ ਗਿਆ ਤਾਂ ਸੁਧਾਰ ਲੈ, ਸੁਧਾਰ ਲੈ, ਸੁਧਾਰ ਲੈ, ਹੋ ਸਕਦਾ ਤੇਰਾ ਅਗਲਾ ਪਲ ਤੈਨੂੰ ਉਸ ਅਕਾਲ ਪੁਰਖ ਵਾਹਿਗੁਰੂ ਨਾਲ ਮਿਲਾ ਦੇਵੇ, ਜਾਂ ਤੇਰੇ ਕੋਈ ਪਾਪ ਕੱਟੇ ਜਾਣ, ਜਾਂ ਤੇਰਾ ਕੋਈ ਚੰਗਾ ਕਰਮ ਤੇਰੇ ਅੱਗੇ। ਸੋ ਉਸ ਅਕਾਲ ਪੁਰਖ ਵਾਹਿਗੁਰੂ ਦੀ ਸ਼ਕਤੀ ਨੂੰ ਜਾਣਨਾ ਤਾਂ ਸਭ ਤੋਂ ਪਹਿਲਾਂ ਆਪਣੇ ਸਰੀਰ ਅੰਦਰ ਦੇਖੋ। ਇਸ ਸਰੀਰ ਨੂੰ ਦੇਖਿਆ ਕਰੋ ਸ਼ੀਸ਼ੇ ਮੂਹਰੇ ਖੜ੍ਹ ਕੇ ਕਿ ਉਸਨੇ ਇੱਕ ਇੱਕ ਚੀਜ਼ ਤੁਹਾਡੇ ਅੰਦਰ ਤਰਾਸ਼ੀ, ਇੱਕ ਇੱਕ ਚੀਜ਼ ਤੁਹਾਡੇ ਅੰਦਰ ਕਿਵੇਂ ਚਿਣ ਕੇ ਲਾਈ, ਇੱਕ ਇੱਕ ਚੀਜ਼ ਦਾ ਉਹ ਫੈਸਲਾ ਕਿਸ ਤਰ੍ਹਾਂ ਕੀਤਾ ਹੋਊਗਾ। ਕਦੇ ਇਕੱਲੇ ਬੈਠ ਕੇ ਇਕਾਂਤ ਵਿੱਚ ਉਸ ਦੀਆਂ ਬਣਾਈਆਂ ਚੀਜ਼ਾਂ ਦੇਖਿਆ ਕਰੋ। ਹੱਥ, ਪੈਰ, ਉਂਗਲਾਂ, ਨਹੁੰ, ਆਪਦੇ ਵਾਲ ਸਿਰ ਤੇ, ਇਸ ਸਰੀਰ ਰੂਪੀ ਕਾਇਆ ਨੂੰ ਦੇਖਿਆ ਕਰੋ ਕਿ ਉਸਨੇ ਇੱਕ ਇੱਕ ਚੀਜ਼ ਕਿਵੇਂ ਤਰਾਸ਼ੀ। ਜਿਵੇਂ ਅਸੀਂ ਹੀਰੇ ਨੂੰ ਤਰਾਸ਼ਦੇ ਹਾਂ, ਤਰਾਸ਼ਣ ਤੋਂ ਬਾਅਦ ਉਸ ਵਿੱਚ ਇੱਕ ਚਮਕ ਹੁੰਦੀ ਹੈ, ਉਸੇ ਤਰ੍ਹਾਂ ਉਹ ਸਰੀਰ ਨੂੰ ਕਿਵੇਂ ਨਿਖਾਰਦਾ, ਹੱਡੀਆਂ ਦੇ ਢਾਂਚੇ ਨੂੰ ਕਿਵੇਂ ਨਿਖਾਰਦਾ, ਉਹਦੇ ਉੱਪਰ ਮਾਸ ਕਿਵੇਂ ਚਾੜ੍ਹਦਾ, ਚਮੜੀ ਕਿਵੇਂ ਚਾੜ੍ਹਦਾ। ਉਹ ਸਾਡੇ ਉਂਗਲਾਂ ਦੇ ਨਹੁੰ ਤੱਕ ਵਧਾਉਣਾ ਨਹੀਂ ਭੁੱਲਦਾ, ਸਾਡੇ ਮੂੰਹ ਤੇ, ਚਿਹਰੇ ਤੇ, ਸਿਰ ਦੇ ਉੱਪਰ ਵਾਲ ਉਗਾਉਣਾ ਨਹੀਂ ਭੁੱਲਦਾ। ਤਾਂ ਫਿਰ ਉਹ ਵਾਹਿਗੁਰੂ ਅਕਾਲ ਪੁਰਖ ਆਪਣੇ ਭੇਜੇ ਇਨਸਾਨ ਨੂੰ, ਪੂਰੀ ਸ੍ਰਿਸ਼ਟੀ ਵਿੱਚ ਜਿੰਨੇ ਵੀ ਜਾਨਵਰ ਨੇ, ਜਿੰਨੀਆਂ ਵੀ ਜਨਜਾਤੀਆਂ ਨੇ, ਉਹਨਾਂ ਨੂੰ ਕਿਵੇਂ ਭੁੱਲ ਸਕਦਾ? ਅਸੀਂ ਕਹਿੰਦੇ ਹੇ ਅਕਾਲ ਪੁਰਖ, ਤੂੰ ਸਾਨੂੰ ਭੁੱਲ ਗਿਆ, ਤੂੰ ਸਾਨੂੰ ਛੱਡ ਕੇ ਉਹਨੂੰ ਜਾ ਦਿੱਤਾ। ਤੁਹਾਡੇ ਕਰਮ ਜਿੱਥੇ ਤੱਕ ਨਿਰਭਰ ਕਰਦੇ ਸੀ, ਜਿਹੋ ਜਿਹੀ ਤੁਸੀਂ ਕਿਰਤ ਕਰੀ ਉਸ ਆਧਾਰ ਤੇ ਤੁਹਾਨੂੰ ਉਸ ਅਕਾਲ ਪੁਰਖ ਨੇ ਉਹਦਾ ਫਲ ਦਿੱਤਾ। ਜਿਵੇਂ ਦਾ ਬੀਜ ਤੁਸੀਂ ਲਾਓਗੇ, ਉਸੇ ਤਰ੍ਹਾਂ ਦਾ ਫਲ ਤੁਹਾਨੂੰ। ਜਿਸ ਤਰ੍ਹਾਂ ਦਾ ਦਰਖਤ ਤੁਸੀਂ ਲਾਇਆ, ਜਿਸ ਚਾਹਤ ਦੇ ਨਾਲ ਤੁਸੀਂ ਦਰਖਤ ਲਾਇਆ, ਉਸੇ ਤਰ੍ਹਾਂ ਦਾ ਫਲ ਮਿੱਠਾ ਮਿਲੇਗਾ। ਸੋ ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਿਓ। ਅਗਰ ਕਿਸੇ ਦੇ ਦਿਲ ਨੂੰ ਮੇਰੀ ਇਸ ਵੀਡੀਓ ਰਾਹੀਂ ਕੋਈ ਠੇਸ ਪਹੁੰਚੀ ਹੋਵੇ ਤਾਂ ਹੱਥ ਜੋੜ ਕੇ ਮਾਫੀ। ਅਗਰ ਮੇਰੀ ਵੀਡੀਓ ਵਿੱਚ ਤੁਹਾਨੂੰ ਕੁਝ ਸਿੱਖਣ ਨੂੰ ਮਿਲਦਾ ਤਾਂ ਸਾਡੀ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ, ਆਪਣੇ ਵਿਚਾਰ ਜ਼ਰੂਰ ਦਿਆ ਕਰੋ। ਅਗਰ ਤੁਸੀਂ ਹੋਰ ਵੀ ਕੋਈ ਜਾਣਕਾਰੀ ਸਾਡੇ ਤੋਂ ਲੈਣਾ ਚਾਹੁੰਦੇ ਹੋ ਤਾਂ ਕਮੈਂਟ ਬਾਕਸ ਵਿੱਚ ਆਪਣੇ ਵਿਚਾਰ ਜ਼ਰੂਰ ਸਾਂਝੇ ਕਰਿਆ ਕਰੋ, ਤਾਂ ਕਿ ਅਸੀਂ ਤੁਹਾਡੀਆਂ ਦਲੀਲਾਂ ਰਾਹੀਂ ਹੋਰ ਵਧੀਆ ਵੀਡੀਓ ਬਣਾ ਕੇ ਤੁਹਾਡੇ ਅੱਗੇ ਪੇਸ਼ ਕਰ ਸਕੀਏ। ਇੱਕ ਗੱਲ ਇੱਥੇ ਹੋਰ ਵੀ ਮੈਂ ਕਹਿਣਾ ਚਾਹੁੰਦਾ ਜਾਂਦਾ ਜਾਂਦਾ, ਅੱਜ ਕੱਲ੍ਹ ਲੋਕ ਐਨੀਮੇਸ਼ਨ ਲਾਈਆਂ ਚੀਜ਼ਾਂ ਜ਼ਿਆਦਾ ਪਸੰਦ ਕਰਨ ਲੱਗ ਗਏ।
ਕਿਉਂਕਿ ਸਾਨੂੰ ਐਂਟਰਟੇਨਮੈਂਟ ਚਾਹੀਦਾ, ਸਾਨੂੰ ਮਨੋਰੰਜਨ ਚਾਹੀਦਾ। ਸਾਨੂੰ ਉਸ ਵਿੱਚ ਅਗਰ ਕੋਈ ਕੰਮ ਦੀ ਗੱਲ ਦੱਸਦਾ ਨਾ, ਉਹ ਅਸੀਂ ਸ਼ੇਅਰ ਨਹੀਂ ਕਰਦੇ, ਨਾ ਅਸੀਂ ਕਰਨਾ ਚਾਹੁੰਦੇ। ਮੈਂ ਕਹਿੰਦਾ ਕਰਿਓ ਵੀ ਸ਼ੇਅਰ ਜਾਂ ਲਾਈਕ ਜਾਂ ਕਮੈਂਟ ਉਹੀ ਇਨਸਾਨ ਕਰਦਾ ਜਿਸ ਸਮਾਜ ਨੂੰ ਸਮਝਦਾ, ਜਿਸ ਵੀਡੀਓ ਵਿੱਚ ਬੋਲੇ ਇੱਕ ਲਫ਼ਜ਼ਾਂ ਨੂੰ ਸਮਝਦਾ, ਉਹੀ ਇਨਸਾਨ ਇਸ ਵੀਡੀਓ ਪ੍ਰਤੀ ਆਪਣੇ ਵਿਚਾਰ ਦੇ ਸਕਦਾ। ਤੁਹਾਡਾ ਫੈਸਲਾ, ਤੁਸੀਂ ਵੀਡੀਓ ਨੂੰ ਕਿਸ ਤਰ੍ਹਾਂ ਦੇਖਣਾ ਚਾਹੁੰਦੇ ਹੋ, ਕਿਉਂਕਿ ਅਸੀਂ ਧੱਕਾ ਨਹੀਂ ਕਰ ਸਕਦੇ। ਆਜ਼ਾਦ ਹੋ ਤੁਸੀਂ, ਆਪਣੀ ਸੋਚ ਪੱਖੋਂ ਆਜ਼ਾਦ ਹੋ, ਆਪਣੇ ਵਿਚਾਰਾਂ ਪੱਖੋਂ ਆਜ਼ਾਦ ਹੋ, ਆਪਣੀ ਜ਼ਿੰਦਗੀ ਪੱਖੋਂ ਆਜ਼ਾਦ ਹੋ। ਬਾਕੀ ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਨਾ। ਸਤਿ ਸ਼੍ਰੀ ਅਕਾਲ।